ਕਿ ਜਿਹੜਾ ਭਾਰਤ ਨੇ ਹਮਲਾ ਕੀਤਾ ਨਾ ਪਾਕਿਸਤਾਨ ਦੇ ਉੱਤੇ, ਉਹਦਾ ਨਾਮ ਰੱਖਿਆ ਉਹਨਾਂ ਨੇ Operation Sindoor। ਉਹ ਦੂਜਾ ਜਿਹੜਾ ਜਨਾਨੀਆਂ ਮੱਥੇ ਨੂੰ ਲਾਉਂਦੀਆਂ ਨੇ, ਸੰਧੂਰ, Operation Sindoor। ਸਾਰਿਆਂ ਨੂੰ ਪਤਾ ਸੰਧੂਰ ਦਾ, ਸੰਧੂਰ ਕੌਣ ਲਾਉਂਦੇ ਨੇ, ਕਿਉਂ ਲਾਉਣਾ ਸ਼ੁਰੂ ਕੀਤਾ। ਹੋਲਡ ਕਰਿਓ, ਮੈਂ ਜਰਾ ਇੱਕ ਬੜੀ ਦਿਲਚਸਪ ਜਿਹੀ ਕਹਾਣੀ ਸੁਣਾ ਦਾਂ। ਜਦੋਂ ਉਧਰੋਂ ਹਮਲਾ ਕਰਦੇ ਸੀ ਨਾ ਅਬਦਾਲੀ ਕੇ ਜਾਂ ਹੋਰ ਉਧਰੋਂ ਉਸ ਵੇਲੇ ਹਮਲੇ ਕਰਦੇ ਹੁੰਦੇ ਸਨ ਪਠਾਨ, ਤੁਰਕ ਤੇ ਉੱਤੋਂ ਜਿਹੜੇ ਸੀਗੇ ਈਰਾਨ ਤੋਂ ਹਮਲੇ ਹੁੰਦੇ ਸੀ ਐਸ ਇਹਨਾਂ ਲੋਕਾਂ ਦੇ ਉੱਤੇ, ਤਾਂ ਉਹ ਸੀ ਔਰਤਾਂ ਚੁੱਕਦੇ ਹੁੰਦੇ ਸੀ, ਔਰਤਾਂ ਚੁੱਕ ਕੇ ਲੈ ਜਾਂਦੇ ਸੀ, ਉਧਰ ਜਾ ਕੇ ਵੇਚ ਦਿੰਦੇ ਸੀ ਤੇ ਇਹ ਕੰਮ ਆਮ ਸੀ ਉਸ ਵੇਲੇ। ਤੇ ਇਹ ਫਿਰ ਜਿਹੜੇ ਬਾਹਮਣ ਸੀ ਇਕੱਠੇ ਹੋ ਕੇ ਉਹਨਾਂ ਦੇ ਕੋਲ ਗਏ, ਹੱਥ ਪੈਰ ਜੋੜੇ ਉਹਨਾਂ ਦੇ ਤੇ ਉਹਨਾਂ ਨੂੰ ਕਿਹਾ ਵੀ ਦੇਖੋ, ਇਹ ਸਾਡੇ ਨਾਲ ਧੱਕਾ, ਤੁਸੀਂ ਜਿਹੜੀਆਂ ਸਾਡੀਆਂ ਵਿਆਹੀਆਂ ਜਨਾਨੀਆਂ ਨੇ ਉਹਨਾਂ ਨੂੰ ਵੀ ਤੁਸੀਂ ਚੁੱਕ ਕੇ ਲੈ ਜਾਂਦੇ ਹੋ, ਤੇ ਦੂਜਾ ਤਾਂ ਚਲੋ ਠੀਕ ਆ ਮੰਨ ਲੈਂਦੇ ਹਾਂ ਅਸੀਂ, ਪਰ ਤੁਸੀਂ ਸਾਡੀਆਂ ਵਿਆਹੀਆਂ ਜਨਾਨੀਆਂ ਨੂੰ ਤਾਂ ਨਾ ਲੈ ਕੇ ਜਾਓ। ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ, ਕੋਈ ਨਿਸ਼ਾਨੀ ਹੋਣੀ ਚਾਹੀਦੀ ਹੈ ਉਹਨਾਂ ਦੀ, ਵੀ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਤਾਂ ਅਸੀਂ ਤੁਹਾਡੇ ਤੇ ਤਰਸ ਕਰ ਲੈਂਦੇ ਹਾਂ ਵੀ ਕੋਈ ਨਿਸ਼ਾਨੀ ਲਾਓ। ਫਿਰ ਉੱਥੋਂ ਸਿੰਦੂਰ ਲਾਉਣਾ ਸ਼ੁਰੂ ਕੀਤਾ ਇਹਨਾਂ ਨੇ, ਫਿਰ ਨਿਸ਼ਾਨੀ ਲਾਈ ਜਾਣੀ ਸ਼ੁਰੂ ਹੋ ਗਈ ਕਿ ਹਾਂ ਇਹ ਹੁਣ ਜਿਹੜੀ ਜਨਾਨੀ ਹੈ ਵਿਆਹੀ ਹੋਈ ਆ, ਇਹਨੂੰ ਨਹੀਂ ਅਸੀਂ ਚੱਕਣਾ ਹੈਗਾ। ਸੋ ਉੱਥੋਂ ਸੰਧੂਰ ਲੱਗਣਾ ਸ਼ੁਰੂ ਹੋਇਆ ਤੇ ਇਹਨਾਂ ਨੇ ਇਸ ਆਪਰੇਸ਼ਨ ਦਾ ਨਾਮ ਹੀ ਸੰਧੂਰ ਰੱਖਤਾ। ਫੜ ਲਓ ਪੂਛ।